ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਂਦੇ ਹੋਏ ਇੱਕ ਵੱਡੇ ਆਪਰੇਸ਼ਨ ਦੌਰਾਨ ਦੋ ਦੋਸ਼ੀਆਂ ਨੂੰ R P G ਬਾਈ anti tank rocket launcher ਸਮੇਤ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਕੋਲੋਂ ਇੱਕ ਮੋਟਰਸਾਈਕਲ ਅਤੇ ਇੱਕ ਮੋਬਾਈਲ ਫੋਨ ਵੀ ਬਰਾਮਦ ਕੀਤਾ ਗਿਆ ਹੈ। ਇਸ ਦਾ ਖੁਲਾਸਾ ਕਰਦੇ ਹੋਏ ਐਸਐਸਪੀ ਅੰਮ੍ਰਿਤਸਰ ਦਿਹਾਤੀ ਮਨਿੰਦਰ ਸਿੰਘ ਨੇ ਕਿਹਾ ਕਿ ਪੁਲਿਸ ਨੇ ਇਹ ਆਪਰੇਸ਼ਨ ਕੇਂਦਰੀ ਏਜੰਸੀਆਂ ਨਾਲ ਮਿਲ ਕੇ ਕੀਤਾ ਹੈ।
ਮਾਣਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੇ ਸਖਤ ਦਿਸ਼ਾ ਨਿਰਦੇਸ਼ ਨੇ ਕਿ ਜਿਹੜਾ ਸਾਡਾ ਗੁਆਂਢੀ ਮੁਲਕ ਹੈ, ਉਹਦੀ ਜਿਹੜੀ ਏਜੰਸੀ ਆਈਐਸਆਈ, ਉਹ ਬਾਰ-ਬਾਰ ਕੋਸ਼ਿਸ਼ ਕਰਦੀ ਹੈ ਪੰਜਾਬ ਦੇ ਵਿੱਚ ਕਿਸੇ ਨਾ ਕਿਸੇ ਗਤੀਵਿਧੀ ਕਰਕੇ ਕੋਈ ਸਾਡੀ ਜਿਹੜੀ ਅਮਨ ਕਾਨੂੰਨ ਦੀ ਵਿਵਸਥਾ ਉਹਨੂੰ ਖਰਾਬ ਕਰਨ ਵਾਸਤੇ ਜਾਂ ਜਿਹੜੇ ਇੱਥੇ ਲੋਕ ਭਾਈਚਾਰਕ ਮਾਹੌਲ ਹੈ ਇਹਨੂੰ ਵਿਗਾੜਨ ਦੀ ਬਹੁਤ ਜ਼ਿਆਦਾ ਸਾਜ਼ਿਸ਼ਾਂ ਜਿਹੜਾ ਗੁਆਂਢੀ ਦੇਸ਼ ਸਾਡਾ ਉਹ ਕਰਦਾ ਹੈ। ਮਾਣਯੋਗ ਡੀਜੀਪੀ ਸਾਹਿਬ ਦੀ ਰਹਿਨੁਮਾਈ ਹੇਠ ਸਾਡੀ ਜਿਹੜੀ ਅੰਮ੍ਰਿਤਸਰ ਦਿਹਾਤੀ ਦੀ ਪੁਲਿਸ ਹੈ ਤੇ ਸਮੁੱਚੀ border range police doctor Nanak Singh D I G border range ਦੀ ਦੀ ਅਗਵਾਈ ਹੇਠ ਅਸੀਂ ਕੁਛ ਨਾ ਕੁਛ ਆਪਰੇਸ਼ਨਸ ਕਰਦੇ ਹੀ ਰਹਿੰਦੇ ਹਾਂ ਤਾਂ ਕਿ ਇਹਨਾਂ ਨੂੰ ਸੱਟ ਮਾਰੀਏ ਤੇ ਇਹਨਾਂ ਦੇ ਕੋਲ ਜਿਹੜੇ ਇਹਨਾਂ ਦੇ ਪਲਾਨ ਨੇ ਉਹਨਾਂ ਨੂੰ ਅਸੀਂ ਫੋਇਲ ਕਰੀਏ ਤੇ ਆਪਣੇ ਪੰਜਾਬ ਦੀ ਜਿਹੜੇ ਤੇ ਖਾਸ ਕਰਕੇ ਸਾਡੇ ਅੰਮ੍ਰਿਤਸਰ ਦਿਹਾਤੀ ਦੇ ਲੋਕਾਂ ਦੀ ਜਾਨ ਮਾਲ ਦੀ ਜਿਹੜੀ ਸੁਰੱਖਿਆ ਅਸੀਂ ਕਰਕੇ ਰੱਖੀਏ। ਇਸੇ ਲੜੀ ਤਹਿਤ ਸਾਡੀ ਜਿਹੜੀ ਸਪੈਸ਼ਲ ਸੈੱਲ ਦੀ ਟੀਮ ਹੈ, ਕੇਂਦਰੀ ਏਜੰਸੀਆਂ ਦੇ ਨਾਲ ਰਲ ਕੇ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਵਿਅਕਤੀ ਮਹਿਕ ਤੇ ਆਦਿ, ਇਹ ਦੋਵੇਂ ਇੱਥੇ ਅਟਾਰੀ ਲਾਗੇ ਇਹਨਾਂ ਕੋਲ ਇੱਕ ਬਹੁਤ ਹੀ ਸੰਗੀਨ ਕਿਸਮ ਦਾ ਜਿਹੜਾ weapon R P G twenty two anti tank missile, anti tank ਜਿਹੜਾ ਹੈਗਾ ਵੈਪਨ ਹੈ, ਉਹ ਇਹਨਾਂ ਕੋਲ ਸੀਗਾ। ਉਹ ਪ੍ਰੋਪੈਲਰ ਨਾਲ ਇਹ ਐਂਟੀ ਟੈਂਕ ਵਾਸਤੇ ਜਨਰਲੀ ਯੂਜ਼ ਹੁੰਦਾ ਤੇ ਇਹਨਾਂ ਨੇ ਕੋਈ ਨਾ ਕੋਈ ਪੁੱਠੀ ਸਿੱਧੀ ਵਾਰਦਾਤ ਗਤੀਵਿਧੀ ਜਿਹੜੀ ਪੰਜਾਬ 'ਚ ਸਾਡਾ ਜਿਹੜਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਨੀ ਸੀਗੀ, ਉਹ ਅਸੀਂ ਫੋਇਲ ਕੀਤੀ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਨਾਂ ਦੇ ਨਾਲ ਇੱਕ ਇਹਨਾਂ ਦਾ ਜਿਹੜਾ ਸਾਥੀ ਹੈ, ਰਿਸ਼ਤੇਦਾਰ ਹੈ, ਵਿੱਕੀ ਨਾਂ ਦਾ ਵਿਅਕਤੀ ਹੈ, ਉਹ ਫਿਰੋਜ਼ਪੁਰ ਜੇਲ੍ਹ 'ਚ ਇਸ ਵੇਲੇ ਐਨ ਡੀ ਪੀ ਐਸ ਐਕਟ ਤਹਿਤ ਮੁਕੱਦਮਾ ਉਹਦੇ ਅਗੇਂਸਟ ਰਜਿਸਟਰਡ ਹੈ। ਇਹ ਸਾਰੇ ਹੀ ਵਿਅਕਤੀ ਇੱਕ ਪਾਕਿਸਤਾਨ ਦੀ I S I agency ਦੇ ਨਾਲ ਟੱਚ 'ਚ ਸੀਗੇ। ਉਹ ਇਹਨਾਂ ਦੇ ਹੈਂਡਲ ਹੈਂਡਲਰ ਸੀਗੇ ਤੇ ਇਹਨਾਂ ਨੂੰ ਕੋਈ ਨਾ ਕੋਈ ਪੁੱਠੀ ਸਿੱਧੇ ਉਹਨਾਂ ਨੇ ਕੰਮ ਕਰਨ ਲਈ ਦੇਣੇ ਸੀਗੇ, ਜਿਹਦੇ ਬਾਰੇ ਅਸੀਂ ਬਹੁਤ ਹੀ ਡੂੰਘਾਈ 'ਚ ਪੁੱਛਗਿੱਛ ਕਰਾਂਗੇ। ਸਾਰੀਆਂ ਏਜੰਸੀਆਂ ਇਹਦੇ ਬਾਰੇ ਡੂੰਘਾਈ 'ਚ ਪੁੱਛਗਿੱਛ ਕਰਨਗੀਆਂ ਤੇ ਜਿਹੜੇ ਵੀ ਫਰਦਰ ਤੱਥ ਆਉਣਗੇ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ।
ਸਰ, ਇਹਨਾਂ ਤੋਂ ਹੋਰ ਕੀ ਕੀ ਬਰਾਮਦ ਹੋਇਆ?
ਇਹਨਾਂ ਕੋਲੋਂ ਇੱਕ ਫੋਨ ਤੇ ਇੱਕ ਮੋਟਰਸਾਈਕਲ ਹਜੇ ਫਿਲਹਾਲ ਅਸੀਂ ਬਰਾਮਦ ਕੀਤਾ। ਬਾਕੀ ਇਹਨਾਂ ਦੀ ਡਿਟੇਲ 'ਚ ਅਸੀਂ ਪੁੱਛਗਿੱਛ ਕਰਾਂਗੇ ਕਿ ਜੋ ਵੀ ਇਹਨਾਂ ਕੋਲ ਹੋਰ ਵੀ ਕੋਈ ਆਰਮਸ ਐਮੂਨੀਸ਼ਨ ਹੈਗਾ, ਕੋਈ ਡਰੱਗਸ ਦਾ ਵੀ ਜੇ ਇਹਨਾਂ ਕੋਲ ਹੈਗਾ ਤਾਂ ਅਸੀਂ ਉਹ ਵੀ ਜ਼ਰੂਰ ਰਿਕਵਰ ਕਰਾਂਗੇ।
ਲਾਲਚ ਵੀ ਦਿੱਤਾ ਗਿਆ ਸੀ, ਪੈਸੇ ਦਾ ਲਾਲਚ ਸੀ, ਕਿਸ ਤਰੀਕੇ ਨਾਲ ਕੰਮ ਕਰਦੇ ਨੇ?
ਜੀ ਬਿਲਕੁਲ ਜੀ, ਇਹਨਾਂ ਦੀ ਇਹ ਹੌਲੀ ਉਮਰ ਦੀ ਮੁੰਡੇ ਨੇ ਜੀ, ਅਠਾਰਾਂ ਉੱਨੀ ਸਾਲ ਦੀ ਇਹਨਾਂ ਦੀ ਉਮਰ ਹੈਗੀ ਹੈ। ਇਹਨਾਂ ਨੂੰ ਲਾਲਚ ਸਿਰਫ ਪੈਸਿਆਂ ਦਾ ਦਿੱਤਾ ਗਿਆ ਸੀਗਾ ਤੇ ਇਹਨਾਂ ਨੂੰ ਕਿਹਾ ਗਿਆ ਸੀਗਾ ਕਿ ਤੁਹਾਨੂੰ ਅਸੀਂ ਪੈਸੇ ਦੇਵਾਂਗੇ, ਤਾਂ ਪੈਸਿਆਂ ਦੇ ਬਦਲੇ ਇਹ ਦੇਸ਼ ਧਰੋਹ ਦੀਆਂ ਗਤੀਵਿਧੀਆਂ ਜਿਹੜੀਆਂ ਕਰ ਰਹੇ ਨੇ ਜਿਹੜੇ ਆਪਣੇ ਨੌਜਵਾਨ, ਉਹ ਬਹੁਤ ਹੀ ਮੰਦਭਾਗਾ ਹੈ। ਇਹਨਾਂ ਦੇ ਜਿਹੜੇ ਮਾਪਿਆਂ ਨੂੰ ਵੀ ਧਿਆਨ ਰੱਖਣਾ ਚਾਹੀਦਾ ਕਿ ਉਹਨਾਂ ਦੇ ਬੱਚੇ ਕਰ ਕੀ ਰਹੇ ਨੇ।
ਸਰ, ਜਿਹੜੇ
ਜੀ ਸਰ, ਇਹ ਡਿਟੇਲ 'ਚ ਅਸੀਂ ਪੁੱਛਗਿੱਛ ਇਹਨਾਂ ਤੋਂ ਕਰਾਂਗੇ ਕਿ ਇਹਨਾਂ ਦੇ ਅਸਲ ਟਾਰਗੇਟਸ ਕੀ ਸੀਗੇ।
ਹਾਂ ਸਰ, ਇਹ ਇਹ ਦੱਸੋ।
ਅਸੀਂ ਜਿਹੜਾ ਇਹਨਾਂ ਦਾ ਸਾਥੀ ਵਿੱਕੀ, ਜਿਵੇਂ ਮੈਂ ਤੁਹਾਨੂੰ ਦੱਸਿਆ, ਹਜੇ ਫਿਰੋਜ਼ਪੁਰ ਜੇਲ੍ਹ 'ਚ ਬੰਦ ਹੈ, ਉਹਨੂੰ ਵੀ ਅਸੀਂ ਪ੍ਰੋਡਕਸ਼ਨ ਵਾਰੰਟ 'ਤੇ ਲੈ ਕੇ ਆਵਾਂਗੇ ਤੇ ਉਹ ਵੀ ਜਿਹੜੇ ਹੈਂਡਲਰਸ ਨਾਲ ਟੱਚ 'ਚ ਸੀਗਾ, ਉਹ ਬਿਲਕੁਲ ਅਸੀਂ ਪ੍ਰੋਪਰਲੀ ਇਨਵੈਸਟੀਗੇਟ ਕਰਕੇ ਤੁਹਾਡੇ ਸਾਹਮਣੇ ਸਾਰੇ ਤੱਥ ਜਿਹੜੇ ਆ ਅਸੀਂ ਰੱਖਾਂਗੇ।
ਸਰ, ਉਹ ਕਿਹੜੇ ਕੇਸ, ਕਿਹੜੇ ਮਾਮਲੇ 'ਚ?
ਉਹ N D P S act ਹੈ ਤੇ ਉਹਦੇ ਅਗੇਂਸਟ ਕੇਸ ਰਜਿਸਟਰਡ ਹੈ, ਪੰਜ ਸੌ ਗ੍ਰਾਮ ਹੈਰੋਇਨ ਦਾ ਜਿਹੜਾ ਹੈਗਾ ਉਹਦੇ ਤੋਂ ਬਰਾਮਦਗੀ ਹੋਈ ਸੀ।
ਕਿੰਗ ਸਰ ਉਹੀ ਹੈ ਜਿਹੜਾ ਪੰਜ ਸਾਲ ਲਗਾਤਾਰ ਇਨ ਟੱਚ ਹੋ ਸੀ?
ਜੀ ਬਿਲਕੁਲ ਜੀ, ਮੈਂ ਤੁਹਾਨੂੰ ਦੱਸਿਆ I S I ਦੇ ਹੈਂਡਲਰ ਸੀਗੇ ਇਹਨਾਂ ਦੇ, ਜਿਹੜੇ ਕਿੰਗਪਿਨ ਸੀਗੇ, ਇਹ ਮੋਹਰੀ ਬਣੇ ਸੀਗੇ ਉਹਨਾਂ ਦੇ। ਬਾਕੀ ਇਹਨਾਂ ਨੂੰ ਲਿਆ ਕੇ ਡਿਟੇਲ 'ਚ ਪੁੱਛਗਿੱਛ ਕਰਾਂਗੇ।
ਉਹਨੂੰ ਵੀ ਲੈ ਕੇ ਆਉਂਗੇ ਸਰ ਤੱਕ?
ਵਿੱਕੀ ਨੂੰ ਵੀ ਲੈ ਕੇ ਆਵਾਂਗੇ ਜੀ ਪ੍ਰੋਡਕਸ਼ਨ ਵਾਰੰਟ ਤੇ, ਜਿਹੜਾ ਫਿਰੋਜ਼ਪੁਰ ਜੇਲ੍ਹ 'ਚ ਹੈਗਾ ਜੀ।
ਸਰ, ਇਹ ਫਸਟ ਟਾਈਮ ਫੜਿਆ ਗਿਆ ਹੈ ਐਂਟੀ ਟੈਂਕ ਟੈਂਕ?
ਨਹੀਂ ਜੀ, ਪਹਿਲਾਂ ਵੀ ਇੱਦਾਂ ਦੇ ਤੁਸੀਂ ਦੇਖੇ ਹੋਣਗੇ ਪੰਜਾਬ 'ਚ ਇਹਨਾਂ ਨੇ ਪਹਿਲਾਂ ਵੀ ਇੱਕ ਸਰਹਾਲੀ ਜਿਹੜਾ ਆਪਣਾ ਪੁਲਿਸ ਸਟੇਸ਼ਨ ਸੀਗਾ ਦੋ ਹਜ਼ਾਰ ਬਾਈ 'ਚ, ਉੱਥੇ ਇਹਨਾਂ ਨੇ ਹਮਲਾ ਕੀਤਾ ਸੀਗਾ, ਸਿਮਿਲਰ ਵੈਪਨ ਯੂਜ਼ ਕੀਤਾ ਸੀਗਾ। ਉਹਦੇ ਇਲਾਵਾ ਵੀ ਇਹਨਾਂ ਨੇ ਕਾਫੀ ਕੋਸ਼ਿਸ਼ਾਂ ਕੀਤੀਆਂ ਨੇ ਤੇ ਪਹਿਲਾਂ ਵੀ ਰਿਕਵਰੀ ਇੱਦਾਂ ਦੇ ਵੈਪਨਸ ਦੀ ਹੋਈ ਹੈ, ਬਟ ਅਸੀਂ ਇਹਨਾਂ ਨੂੰ ਪਹਿਲਾਂ ਹੀ, ਇਹਨਾਂ ਦੇ ਅੰਜਾਮ ਤੋਂ ਪਹਿਲਾਂ ਹੀ ਫੋਇਲ ਕਰ ਦਿੱਤਾ।
ਸਰ, ਇਹ ਕ੍ਰਿਮੀਨਲ ਰਿਕਾਰਡ ਸੀ ਇਹਨਾਂ ਦੋਨਾਂ ਬੱਚਿਆਂ ਦਾ?
ਇਹਨਾਂ ਦੋਵਾਂ ਦਾ ਨਹੀਂ ਹੈਗਾ ਜੀ, ਇਹਨਾਂ ਦਾ ਜਿਹੜਾ ਰਿਸ਼ਤੇਦਾਰ ਹੈਗਾ ਵਿੱਕੀ, ਜਿਹੜਾ ਫਿਰੋਜ਼ਪੁਰ ਜੇਲ੍ਹ 'ਚ ਬੰਦ ਹੈ, ਉਹਦੇ ਅਗੇਂਸਟ N D P S act ਹੈ ਤੇ ਕੇਸ ਰਜਿਸਟਰਡ ਹੈ।
ਆਰਡੀਐਕਸ ਤੇ ਜਿਹੜੇ ਹੈਂਡ ਗ੍ਰਨੇਡ ਮਿਲੇ ਸੀ, ਉਸ ਦੇ ਨਾਲ?
ਹਾਂ, ਗ੍ਰੇਡ ਉਹ ਵੀ ਇਹਨਾਂ ਦਾ
ਅਸੀਂ ਬਿਲਕੁਲ ਇਹਨਾਂ ਦਾ ਜਿਹੜਾ ਹੈਗਾ ਮੇਨ ਹੈਂਡਲਰ, ਅਸੀਂ ਪਹਿਲਾਂ ਉਹਨੂੰ ਵਿੱਕੀ ਨੂੰ ਲੈ ਕੇ ਆਵਾਂਗੇ ਤੇ ਜਿਹੜਾ ਵੀ ਪੁਰਾਣਾ ਕਿਸੇ ਨਾਲ ਵੀ ਜਿਹੜੇ ਆਪਰੇਟਿਵਸ ਹੈ ਜਿਹੜੇ I S I ਦੇ, ਕਿਹੜੇ ਕਿਹੜੇ ਬੰਦੇ ਨਾਲ ਟੱਚ ਸੀਗੇ, ਅਸੀਂ ਸਾਰੀ ਬਿਲਕੁਲ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ।
ਸਰ, ਇਨਪੁਟ ਸੀ ਕਿ ਤੁਹਾਨੂੰ ਪਹਿਲਾਂ?
ਕਿਹੜੇ ਅੱਤਵਾਦੀ ਸੰਗਠਨ ਨਾਲ ਜੁੜੀ ਹੋਈ ਜੀ?
ਇਹ ਬੀ ਕੇ ਆਈ ਨਾਲ ਐਸੋਸੀਏਟਿਡ ਸੀਗੇ ਜੀ।
ਸਰ, ਇਨਪੁਟ ਸੀ ਕਿ ਪਹਿਲਾਂ ਪੁਲਿਸ ਨੂੰ ਵੀ ਕਿਹਾ ਜਾ ਰਿਹਾ ਸੀਗਾ ਕਿ ਦੀਵਾਲੀ ਤੇ ਅਸੀਂ ਧਮਾਕੇ ਕਰ ਸਕਦੇ ਹਾਂ? ਕਾਫੀ ਵੀਡੀਓਜ਼ ਵੀ ਆ ਰਹੀਆਂ ਸੀਗੀਆਂ, ਵੌਇਸ ਮੈਸੇਜ ਵੀ ਆ ਰਹੇ ਸੀਗੇ। ਇਨਪੁਟ ਸੀ ਸਰ ਤੁਹਾਨੂੰ?
ਬਿਲਕੁਲ ਜੀ, ਸਾਡੀ ਮੈਂ ਜਿਵੇਂ ਤੁਹਾਨੂੰ ਦੱਸਿਆ, ਸਾਡੀ ਪੰਜਾਬ ਪੁਲਿਸ, ਮਾਨਯੋਗ ਡੀ ਜੀ ਪੀ ਸਾਹਿਬ, ਮਾਨਯੋਗ special D G law and order ਸਾਹਿਬ, ਇਹਨਾਂ ਸਾਰਿਆਂ ਦੀਆਂ ਬਿਲਕੁਲ ਚੌਕਸ ਕਰਕੇ ਸਾਡੀਆਂ ਟੀਮਾਂ ਬਣਾਈਆਂ ਗਈਆਂ ਸੀਗੀਆਂ। ਸਾਨੂੰ ਐਕਸਟਰਾ ਫੋਰਸ ਵੀ ਮਿਲੀ ਸੀਗੀ। ਤੁਸੀਂ ਦੇਖਿਆ ਹੋਵੇਗਾ ਕਿ ਤਿਉਹਾਰਾਂ ਦੇ ਦਿਨਾਂ 'ਚ ਵੀ ਅਸੀਂ ਬਿਲਕੁਲ ਏਰੀਆ ਡੋਮੀਨੇਸ਼ਨ ਕੀਤੀ ਸੀ, ਨਾਈਟ ਡੋਮੀਨੇਸ਼ਨ ਕੀਤੀ ਸੀ। ਸਾਰੇ ਜਿਹੜੇ ਸਾਡੇ ਦੁਕਾਨਾਂ ਸੀਗੀਆਂ, ਜਿਹੜੇ ਸਾਡੇ ਮੇਨ ਕਸਬੇ ਨੇ, ਜਿਹੜੀਆਂ ਟਾਊਨਸ ਨੇ ਸਾਡੇ, ਉੱਥੇ ਡੋਮੀਨੇਸ਼ਨ ਕਰ ਰਹੇ ਸੀਗੇ। ਇਸੇ ਤਹਿਤ ਅਸੀਂ ਬਿਲਕੁਲ ਸਖਤਾਈ ਨਾਲ ਕੰਮ ਕਰਦਿਆਂ ਹੋਇਆਂ ਇਹ ਆਪਣੇ ਮਨਸੂਬਿਆਂ 'ਚ ਕਾਮਯਾਬ ਨਹੀਂ ਹੋਏ ਤੇ ਇਹਨਾਂ ਨੂੰ ਅਸੀਂ ਕਾਬੂ ਕਰ ਲਿਆ।
ਸਰ, ਲਗਾ ਲਗਾਤਾਰ ਇਹ ਭੇਜ ਰਹੇ ਸੀ ਗ੍ਰਨੇਡ। ਪਹਿਲਾਂ ਗੋਆ ਆਏ ਸੀ, ਫਿਰ ਗ੍ਰਨੇਡ ਰਿਕਵਰ, ਫਿਰ ਆਰਡੀਐਕਸ, ਇੱਕ ਲੜੀ ਤਿਆਰ ਸੀਗੀ ਤੇ ਉਹ ਜਿਵੇਂ ਜਿਵੇਂ ਉਹ ਕੋਸ਼ਿਸ਼ ਕਰ ਰਹੇ ਨੇ, ਤੁਸੀਂ ਇੱਥੋਂ ਰਿਕਵਰ ਕਰ ਰਹੇ, ਇਹਦਾ ਮਤਲਬ ਕਿ ਉਹ ਵੈਲ ਪਲਾਨ ਲੱਗੇ ਹੋਏ ਨੇ। ਇਹਨਾਂ ਨੇ ਪੁੱਛ ਕੇ ਦੱਸਿਆ ਕਿ ਕੀ ਅਕਸਰ ਮਕਸਦ ਕੀ ਹੈ, ਕਿਉਂਕਿ ਤੁਸੀਂ ਅਹ, ਸਾਰੇ ਗ੍ਰਨੇਡ ਵੀ ਪਕੜ ਲਿਆ, ਆਰਡੀਐਕਸ ਵੀ ਪਕੜ ਲਿਆ, ਅਕਸਰ ਉਹ ਨੁਕਸਾਨ ਕਿਹਨੇ ਕਰ ਰਹੇ ਨੇ?
ਜਿਵੇਂ ਮੈਂ ਤੁਹਾਨੂੰ ਦੱਸਿਆ ਜੀ, ਇਹ ਪੰਜਾਬ ਪੁਲਿਸ ਏਡੀ ਬਹਾਦਰ ਫੋਰਸ ਹੈ। ਅਸੀਂ ਇੱਕ ਦੇਸ਼ ਦੇ ਖਿਲਾਫ ਜੰਗ ਲੜ ਰਹੇ ਹਾਂ, ਜਿਹੜੀ ਪੂਰੀ ਏਜੰਸੀ ਲੱਗੀ ਹੋਈ ਹੈ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ, ਬਟ ਪੰਜਾਬ ਪੁਲਿਸ ਇੰਨੀ ਬਹਾਦਰ, ਇੰਨੀ ਜਿਹੜੀ ਕਾਮਯਾਬ ਫੋਰਸ ਹੈ, ਜਿਹੜੀ ਇੱਕ ਪੂਰੇ ਗੁਆਂਢੀ ਦੇਸ਼ ਦੇ ਜਿਹੜੇ ਮਾੜੇ ਮਨਸੂਬੇ ਨੇ ਉਹਨਾਂ 'ਚ ਉਹਨਾਂ ਨੂੰ ਅਸਫਲ ਕਰਦੇ ਜਾ ਰਹੇ ਹਾਂ ਅਸੀਂ ਬਾਰ-ਬਾਰ। ਤੇ ਸਾਡੀ ਹਮੇਸ਼ਾ ਇਹੀ ਕੋਸ਼ਿਸ਼ ਰਹੂਗੀ ਕਿ ਸਾਡਾ ਜਿਹੜਾ ਪੰਜਾਬ ਦੇ ਲੋਕ ਨੇ, ਇੱਥੇ ਦਾ ਮਾਹੌਲ ਹੈ, ਉਹ ਬਿਲਕੁਲ ਸੁਖਾਵਾਂ, ਬਿਲਕੁਲ ਵਧੀਆ ਤਰੀਕੇ ਨਾਲ।
ਸਰ, ਇਹ ਰਾਕਟ ਲੱਗੀ ਕਿੱਥੋਂ ਇਹਨਾਂ ਨੇ ਕੀਤਾ ਤੇ ਕਿੱਥੇ ਲੁਕੋ ਕੇ ਰੱਖੇ?
ਜੀ, ਫਿਲਹਾਲ ਸਾਡੇ ਕੋਲ ਇਹ ਸਾਹਮਣੇ ਆ ਰਿਹਾ ਕਿ ਇਹਨਾਂ ਨੇ ਡਰੋਨ ਰਾਹੀਂ ਮੰਗਾਇਆ ਸੀਗਾ ਤੇ ਜਿਵੇਂ ਇਹ ਆਪਣੇ ਇਹ ਦੋਵੇਂ ਵਿਅਕਤੀ ਸੀਗੇ, ਇਹਨਾਂ ਨੇ ਕਿਤੇ ਨਾ ਕਿਤੇ ਯੂਜ਼ ਕਰਨਾ ਸੀਗਾ ਤੇ ਸਾਡੇ ਕੋਲ ਜਿਹੜੀਆਂ ਕੇਂਦਰੀ ਏਜੰਸੀਆਂ ਦੇ ਨਾਲ ਰਲ ਕੇ ਅਸੀਂ ਇਹ ਸਾਂਝਾ ਆਪਰੇਸ਼ਨ ਕੀਤਾ ਹੈਗਾ।
ਸਰ, ਰਹਿਣ ਵਾਲੇ ਕਿੱਥੋਂ ਦੇ ਨੇ?
ਇਹ ਇੱਕ ਹੈਗਾ ਜੀ ਮਹਿਕ ਜਿਹੜਾ ਹੈਗਾ, ਇਹ ਵਡਾਲੀ ਦਾ ਹੈ ਛੇਹਰਟੇ ਦਾ, ਤੇ ਆਦਿ ਹੈਗਾ ਇਹ ਜਠੌਲ ਪਿੰਡ ਦਾ ਹੈ ਜੀ, ਇਹ ਘਰਿੰਡੇ ਥਾਣੇ 'ਚ ਪੈਂਦਾ।
ਸਰ, ਸਮਾਂ ਰਹਿੰਦਿਆਂ ਇਹਨਾਂ ਨੂੰ ਕਾਬੂ ਕਰ ਦਿੱਤਾ ਗਿਆ, ਜੇਕਰ ਇਹ ਚੱਲ ਜਾਂਦੀ ਤਾਂ ਫਿਰ ਕਿੰਨਾ ਕੁ ਨੁਕਸਾਨ ਹੋ ਸਕਦਾ?
ਦੇਖੋ ਜੀ, ਇਹ ਐਂਟੀ ਟੈਂਕ ਜਿਹੜੇ ਹੈਗੇ ਨੇ ਪ੍ਰੋਪੈਲਰ ਹੈਗਾ ਵੀ ਟੈਂਕ ਨੂੰ ਵੀ ਉਡਾ ਸਕਦਾ ਹੈ, ਉਹਦੇ ਤਹਿਤ ਯੂਜ਼ ਹੁੰਦਾ, ਤੇ ਤੁਸੀਂ ਦੇਖ ਸਕਦੇ ਹੋ ਕਿੱਡਾ ਜ਼ਿਆਦਾ ਧਮਾਕਾ ਹੋਏਗਾ। ਟੈਂਕ ਸਰ ਬੈਟਲ ਦੇ ਉਹ ਕਿੱਡੇ ਜ਼ਿਆਦਾ ਆਪਣੇ ਕਾਮਯਾਬ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਉਹਨਾਂ ਨੂੰ ਜੇ ਉਡਾ ਸਕਦੇ ਤਾਂ ਬਹੁਤ ਜ਼ਿਆਦਾ ਨੁਕਸਾਨ ਕਰ ਸਕਦੇ।